ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। 19 ਤਰੀਕ ਤੋਂ ਲੈ ਕੇ 22 ਤਰੀਕ ਪੰਜਾਬ ਦਾ ਮੌਸਮ, ਜਾਣੀ ਕਿ ਜਨਵਰੀ ਦੇ ਜਿਹੜੇ ਇਹ 4 ਦਿਨ ਨੇ, ਇਹਨਾਂ ਵਿੱਚ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਦੋਂ ਹੋਵੇਗਾ, ਕੀ ਚਾਂਸ ਨੇ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਅਤੇ ਨਾਲ ਲੱਗਦੇ ਬਾਕੀ ਇਲਾਕੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਸਵੇਰ ਤੋਂ ਬੱਦਲਵਾਈ ਧੁੰਦ ਦਾ ਮਾਹੌਲ ਹੋਣ ਕਾਰਨ ਠੰਡ ਦਾ ਮਾਹੌਲ ਪੰਜਾਬ ਦੇ ਉੱਪਰ ਲਗਾਤਾਰ ਬਣਿਆ ਹੋਇਆ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਹੁਣ ਆਉਂਦੇ ਮੀਂਹ ਦੇ ਅਲਰਟ ਦੀ, ਤਾਂ ਫਿਲਹਾਲ ਦੇਖਦੇ ਹਾਂ ਕੀ ਅਲਰਟ ਨੇ ਜਾਰੀ ਹੋਏ ਮੌਸਮ ਵਿਭਾਗ ਵੱਲੋਂ। ਮੌਸਮ ਵਿਭਾਗ ਵੱਲੋਂ ਲਗਾਤਾਰ ਮੀਂਹ ਦੇ ਅਲਰਟ ਜਾਰੀ ਹੋ ਚੁੱਕੇ ਨੇ। 18 ਤਰੀਕ ਅਤੇ 19 ਤਰੀਕ, 20 ਤਰੀਕ ਤਿੰਨੇ ਦਿਨ ਮੌਸਮ ਦੀ ਕੋਈ ਸੰਭਾਵਨਾ ਨਹੀਂ ਹੈ, ਪਰ 21, 22 ਅਤੇ 23 ਤਰੀਕ ਦੇ ਵਿਚਕਾਰ ਹਲਕੇ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਵੇਗਾ, ਹਲਕੀ ਦਰਮਿਆਨੀ ਬੱਦਲਵਾਈ ਪੂਰੇ ਪੰਜਾਬ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਜਿਸ ਤਰੀਕੇ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਇਹ ਮੇਨ ਪਹਾੜੀ ਖੇਤਰਾਂ ਵਿੱਚ ਸਿਸਟਮ ਬਣ ਰਿਹਾ, ਜਿਹਦੇ ਨਾਲ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਅਨੰਦਪੁਰ, ਨੰਗਲ ਦਾ ਇਲਾਕਾ, ਮੋਹਾਲੀ, ਕੀਰਤਪੁਰ ਤੋਂ ਚੰਡੀਗੜ੍ਹ ਦੇ ਮੋਹਾਲੀ ਦੇ ਜਿੰਨੇ ਵੀ ਇਲਾਕੇ ਨੇ, ਇਹਨਾਂ ਵਿੱਚ ਖਾਸ ਤੌਰ 'ਤੇ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲੇਗਾ। ਹਲਕੀ ਦਰਮਿਆਨੀ ਬੂੰਦਾਬਾਂਦੀ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਕਿ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਕਿਣਮਣ ਕਣੀ ਦਾ ਮਾਹੌਲ ਰਹੇਗਾ। 22 ਤਰੀਕ ਨੂੰ ਖਾਸ ਤੌਰ 'ਤੇ ਪੰਜਾਬ ਦੇ ਵਿੱਚ ਜਿਹੜਾ ਸਿਸਟਮ ਬਣਦਾ ਦਿਖਾਈ ਦੇ ਰਿਹਾ, ਪੂਰਬੀ ਸਿਸਟਮ ਹੈ, ਜੋ ਕਿ ਦੱਖਣ ਪੂਰਬ ਇਲਾਕੇ ਤੋਂ ਆਵੇਗਾ। ਹਰਿਆਣੇ ਵੱਲੋਂ ਇਸ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਪਟਿਆਲਾ, ਹੁਸ਼ਿਆਰਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਦੀ ਜਿੰਨੀ ਬੈਲਟ ਹੈ, ਜਿਹਦੇ ਵਿੱਚ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ, ਫਿਰ ਤੋਂ ਉਹੀ ਬੈਲਟ ਆਉਂਦੀ ਦਿਖਾਈ ਦੇ ਰਹੀ ਹੈ ਜਿਹੜੀ ਤੁਹਾਨੂੰ ਪਹਿਲਾਂ ਦੱਸ ਚੁੱਕੇ ਸੀ। ਖਾਸ ਤੌਰ 'ਤੇ ਦੁਆਬੇ ਦਾ ਇਲਾਕਾ ਇਸ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਬਾਕੀ ਹਿੱਸਿਆਂ ਦੀ, ਤਾਂ ਬਾਕੀ ਹਿੱਸਿਆਂ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਤੇ ਕਿਣਮਣ ਕਣੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਿਹੜਾ ਸਿਸਟਮ ਹੈ ਕਾਫੀ ਚੱਕਰਵਾਤੀ ਸੁਭਾਅ ਦਾ ਹੈ, ਜਿਸ ਕੇ ਕਾਰਨ ਪਹਾੜੀ ਖੇਤਰਾਂ ਵਿੱਚ ਇਸ ਦਾ ਜ਼ਿਆਦਾ ਅਸਰ ਹੈ। ਅਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ, ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਅਸੀਂ ਲਿਆਉਂਦੇ ਰਹਿੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।